ਜ਼ਿੰਦਗੀ ਤੁਹਾਡੇ ਕੋਲ ਹੈ, ਉਸ ਜ਼ਿੰਦਗੀ ਦੇ ਅੰਦਰ ਰਾਜ਼ੀ ਰਿਹਾ ਕਰੋ। ਔਰ ਜਿਹੜੀ ਜ਼ਿੰਦਗੀ ਤੁਹਾਡੇ ਕੋਲ ਹੈ, ਦੇਣ ਵਾਲੇ ਦਾ ਸ਼ੁਕਰਗੁਜ਼ਾਰ ਹੋਇਆ ਕਰੋ, ਖੁਦਾਵੰਦ ਕਰੀਮ ਪ੍ਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ। ਜਿਹੜੀ ਜ਼ਿੰਦਗੀ ਤੁਹਾਡੇ ਕੋਲ ਹੈ, ਇਹ ਜ਼ਿੰਦਗੀ ਕਈ ਲੋਕਾਂ ਦਾ ਸੁਪਨਾ ਹੈ। ਤੁਸੀਂ ਇਸ ਜ਼ਿੰਦਗੀ ਨੂੰ ਪਾ ਕੇ ਰਹਿੰਦੇ ਹੋ ਤਣਾਅ ਵਿੱਚ, ਤੇ ਤਣਾਅ ਵਿੱਚ ਰਹਿਣ ਦਾ ਇੱਕ ਕਾਰਨ ਪਤਾ ਕੀ ਹੈ? ਫਲਾਣੇ ਕੋਲ ਆਹ ਹੈ ਤੇ ਮੇਰੇ ਕੋਲ ਕਿਉਂ ਨਹੀਂ? ਉਹਦਾ ਘਰ ਵੱਡਾ ਹੈ, ਮੇਰਾ ਕਿਉਂ ਨਹੀਂ? ਉਹਦੀ ਕਾਰ ਵੱਡੀ ਹੈ, ਮੇਰੀ ਕਿਉਂ ਨਹੀਂ? ਉਹਦਾ ਬੈਂਕ ਬੈਲੈਂਸ ਜ਼ਿਆਦਾ ਹੈ, ਮੇਰਾ ਕਿਉਂ ਨਹੀਂ? ਉਹਦੀ ਜ਼ਮੀਨੋ ਜਾਇਦਾਦ ਜ਼ਿਆਦੀ ਹੈ, ਮੇਰੇ ਕਿਉਂ ਨਹੀਂ? ਉਹਦੀਆਂ ਫੈਕਟਰੀਆਂ ਨੇ, ਮੇਰੀਆਂ ਕਿਉਂ ਨਹੀਂ? ਤਣਾਅ ਦੇ ਅੰਦਰ ਰਹਿਣ ਦਾ ਆਹ ਕਾਰਨ ਹੈ। ਪਰ ਤੁਸੀਂ ਇਹ ਕਿਉਂ ਨਹੀਂ ਵੇਂਹਦੇ ਵੀ ਜੋ ਤੁਹਾਡੇ ਕੋਲ ਹੈ, ਇਹ ਬਹੁਤ ਸਾਰੇ ਲੋਕਾਂ ਦੇ ਕੋਲ ਨਹੀਂ ਹੈ? ਪਰ ਸੁਭਾਅ ਬਣ ਗਿਆ ਤੁਸੀਂ ਆਪਣੇ ਆਪ ਨੂੰ ਤੇ ਪੈਰਲਲ ਉਹਨੂੰ ਰੱਖਦੇ ਹੋ ਜਿਹੜਾ ਤੁਹਾਡੇ ਤੋਂ ਅੱਗੇ ਹੈ। ਕਦੇ ਇਦਾਂ ਵੀ ਵੇਖਿਆ ਕਰੋ ਵੀ ਆਪਣੇ ਆਪ ਨੂੰ ਤੇ ਬਰਾਬਰ ਉਹਨਾਂ ਨੂੰ ਰੱਖਿਆ ਕਰੋ ਜਿਹੜੇ ਤੁਹਾਡੇ ਤੋਂ ਪਿੱਛੇ ਰਹਿ ਗਏ ਨੇ। ਫਿਰ ਸ਼ੁਕਰਾਨਾ ਨਿਕਲੇਗਾ, ਵਰਨਾ ਨਹੀਂ ਨਿਕਲੇਗਾ। ਜਿਹੜੀ ਜ਼ਿੰਦਗੀ ਤੁਸੀਂ ਹੰਢਾ ਰਹੇ ਹੋ, ਗੁਜ਼ਾਰ ਰਹੇ ਹੋ, ਭੋਗ ਰਹੇ ਹੋ, ਇਹ ਜ਼ਿੰਦਗੀ ਕਈਆਂ ਦਾ ਸੁਪਨਾ ਹੈ ਤੁਹਾਡੇ ਵੱਲੋਂ ਵੇਖ ਕੇ ਕਿ ਕਾਸ਼ ਮੇਰੇ ਕੋਲ ਇਦਾਂ ਦਾ ਘਰ ਹੁੰਦਾ, ਕਾਰ ਹੁੰਦੀ ਆ, ਕੰਮ ਹੁੰਦਾ, ਇਦਾਂ ਦੀ ਜੌਬ ਹੁੰਦੀ ਤੇ ਮੈਂ ਬੜਾ ਖੁਸ਼ ਹੁੰਦਾ। ਪਰ ਤੁਹਾਡੇ ਕੋਲ ਉਹ ਸਭ ਕੁਝ ਹੈ, ਤੁਸੀਂ ਤਣਾਅ ਦੇ ਅੰਦਰ ਰਹਿੰਦੇ ਹੋ ਔਰ ਤਣਾਅ ਦੇ ਅੰਦਰ ਰਹਿਣਾ ਤੁਹਾਡੀ ਆਪਣੀ ਆਦਤ ਹੈ। ਤੁਆ ਤਣਾਅ ਦੇ ਅੰਦਰ ਰਹਿਣਾ ਤੁਹਾਡਾ ਸੁਭਾਅ ਹੈ। ਤਣਾਅ ਦਾ ਕਾਰਨ ਕੋਈ ਨਹੀਂ, ਪਰ ਤੁਸੀਂ ਬਣ ਗਏ ਹੋ ਇਦਾਂ ਦੇ ਵੀ ਤਣਾਅ ਆਪਣੇ ਤੇ ਰੱਖਣਾ ਹੀ ਰੱਖਣਾ ਹੈ। ਜਿੱਥੇ ਵੀ ਜਾਓਗੇ, ਤੁਹਾਡੇ ਬਰਾਬਰ ਕਦੇ ਵੀ ਸਾਰੇ ਦੇ ਸਾਰੇ ਨਹੀਂ ਹੋਣਗੇ, ਤੁਹਾਡੇ ਤੋਂ ਅੱਗੇ ਖਲੋਤੇ ਮਿਲਣਗੇ। ਜਿੱਥੇ ਵੀ ਜਾਓਗੇ, ਤੁਹਾਡੇ ਤੋਂ ਅੱਗੇ ਕੋਈ ਨਾ ਕੋਈ ਖਲੋਤਾ ਮਿਲੇਗਾ ਤੇ ਫਿਰ ਤਣਾਅ ਬਰਕਰਾਰ ਰਹੇਗਾ, ਕਿਉਂਕਿ ਸੁਭਾਅ ਪਿਛਲੇ ਵੱਲ ਤੁਸੀਂ ਵੇਂਹਦੇ ਨਹੀਂ ਹੋ, ਅਗਲੇ ਵੱਲ ਵੇਂਹਦੇ ਹੋ ਤੇ ਅਗਲੇ ਵੱਲ ਵੇਂਹਦੇ ਰਹੋਗੇ ਤੇ ਤਣਾਅ ਬਣਿਆ ਰਹੇਗਾ। ਅਗਰ ਇਸੇ ਜ਼ਿੰਦਗੀ ਦੇ ਅੰਦਰ ਰਾਜ਼ੀ ਰਹਿਣ ਦਾ ਸੁਭਾਅ ਪਾਲ ਲਓ, ਆਦਤ ਪਾਲ ਲਓ, ਸ਼ੁਕਰਾਨਾ ਕਰਨ ਦਾ ਸੁਭਾਅ ਪਾਲ ਲਓ ਤੇ ਨੋਟ ਕਰ ਲਿਓ, ਨੋਟ। ਅੱਜ ਜ਼ਿੰਦਗੀ ਦੇ ਅੰਦਰ, ਲਾਈਫ ਦੇ ਅੰਦਰ ਸੱਜੇ ਖੱਬੇ ਵੇਖੋ, ਲੋਕਾਂ ਦੇ ਕੋਲ ਡਿਪਰੈਸ਼ਨ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਹੈ। ਪਰ ਤੁਸੀਂ ਨੋਟ ਕਰਕੇ ਵੇਖ ਲਿਓ, ਤੁਹਾਡੇ ਕੋਲ ਡਿਪਰੈਸ਼ਨ ਨਹੀਂ ਰਹੇਗਾ। ਚਲੋ ਮੈਂ ਕਹਿੰਦਾ ਤਜਰਬਾ ਕਰਕੇ ਵੇਖ ਲਓ, ਲੰਮਾ ਸਮਾਂ ਨਾ ਸਹੀ। ਜਿੱਦਾਂ ਡਾਕਟਰ ਦੇ ਕੋਲ ਜਾਈਏ ਨਾ ਦਵਾਈ ਲੈਣ ਲਈ, ਤੇ ਡਾਕਟਰ ਕਹਿੰਦਾ ਹੈ ਵੀ ਇੱਕ ਮਹੀਨਾ ਦਵਾਈ ਖਾਣੀ ਪਏਗੀ, ਛੇ ਮਹੀਨੇ, ਸਾਲ, ਦੋ ਸਾਲ, ਰੋਗ ਵੱਡਾ ਹੈ, ਲੰਮਾ ਸਮਾਂ ਇਲਾਜ ਚਲਾਉਣਾ ਪਏਗਾ, ਕਰਨਾ ਪਏਗਾ। ਤੁਸੀਂ ਮੇਰੇ ਕਹੇ ਲਾ ਕੇ ਇੱਕ ਮਹੀਨੇ ਦਾ ਸਮਾਂ ਐਦਾਂ ਕਰਕੇ ਵੇਖ ਲਓ, ਇਹਨੂੰ ਦਵਾਈ ਸਮਝ ਕੇ ਵਰਤ ਕੇ ਵੇਖ ਲਓ। ਜਿਹੜੇ ਤੁਹਾਡੇ ਤੋਂ ਪਿੱਛੇ ਨੇ ਉਹਨਾਂ ਨੂੰ ਵੇਖਣਾ ਸ਼ੁਰੂ ਕਰੋ ਔਰ ਆਪਣੇ ਆਪ ਨੂੰ ਵੇਖਣਾ ਸ਼ੁਰੂ ਕਰੋ। ਜਿਹੜੇ ਤੁਹਾਡੇ ਤੋਂ ਅੱਗੇ ਨੇ, ਦਿਸਦੇ ਉਹ ਵੀ ਰਹਿਣ, ਪਰ ਉਹਨਾਂ ਨੂੰ ਵੇਖ ਕੇ ਕਲਪੋ ਨਾ, ਕੁਰਝੋ ਨਾ, ਤਣਾਅ ਨਾ ਬਣਨ ਦਿਓ।
ਪਿਛਲਿਆਂ ਨੂੰ ਵੇਖ ਕੇ ਸ਼ੁਕਰ ਸ਼ੁਕਰਾਨਾ ਕਰਨ ਦੀ ਆਪਣੇ ਆਪ ਨੂੰ ਆਦਤ ਪਾ ਲਓ ਤੇ ਮਹੀਨੇ ਬਾਅਦ ਨੋਟ ਕਰਿਓ ਤੁਹਾਡੀ ਜ਼ਿੰਦਗੀ ਦੇ ਅੰਦਰ ਮੁਸ਼ਕਲਾਂ ਕਿੰਨੀਆਂ ਘਟ ਗਈਆਂ ਨੇ, ਤੁਹਾਡੀ ਜ਼ਿੰਦਗੀ ਵਿੱਚੋਂ ਡਿਪਰੈਸ਼ਨ ਕਿਵੇਂ ਰਫੂ ਚੱਕਰ ਹੋ ਗਿਆ ਹੈ, ਤੁਹਾਡੀ ਜ਼ਿੰਦਗੀ ਦੇ ਜਿਹੜੇ ਸੋਗ ਸਨ ਉਹ ਤੇ ਨੇੜੇ ਤੇੜੇ ਨਹੀਂ ਰਹੇ, ਉਹ ਤੇ ਦਿਸ ਹੀ ਨਹੀਂ ਰਹੇ। ਪਹਿਲਾਂ ਤੁਸੀਂ ਸੌਂਦੇ ਸੀ ਤਾਂ ਦੁਖੀ, ਉੱਠਦੇ ਸੀ ਤਾਂ ਦੁਖੀ, ਬਹਿੰਦੇ ਸੀ ਤਾਂ ਦੁਖੀ, ਨਾ ਸੌਣ ਦਾ ਸਵਾਦ, ਨਾ ਬਹਿਣ ਦਾ ਸਵਾਦ, ਨਾ ਭੋਜਨ ਦਾ ਸਵਾਦ, ਨਾ ਪਰਿਵਾਰ ਨਾਲ ਰਹਿਣ ਦਾ ਸਵਾਦ। ਹੁਣ ਸਾਰਾ ਹੀ ਸਵਾਦ ਆਉਣਾ ਸ਼ੁਰੂ ਹੋ ਗਿਆ। ਪਰ ਕੀਤਾ ਕੀ? ਜਾਂ ਕਿਸੇ ਨੇ ਆਣ ਕੇ ਕੀਤਾ ਹੈ? ਤੁਸੀਂ ਖੁਦ ਕੀਤਾ ਹੈ। ਤੇ ਕੀ ਕੀਤਾ ਹੈ ਵੀ ਸ਼ੁਕਰਾਨਾ ਕਰਨ ਦੀ ਆਦਤ ਪਾ ਲਈ ਤੇ ਪਿਛਲਿਆਂ ਨੂੰ ਵੇਖਣ ਦਾ ਸੁਭਾਅ ਪਾ ਲਿਆ। ਹੁਣ ਤਾਂ ਸਵਾਦ ਜ਼ਿੰਦਗੀ ਦੇ ਅੰਦਰ ਵਧਣਾ ਸ਼ੁਰੂ ਹੋ ਗਿਆ। ਜੋ ਜ਼ਿੰਦਗੀ ਤੁਸੀਂ ਜੀ ਰਹੇ ਹੋ, ਮੈਂ ਪਹਿਲਾਂ ਵੀ ਗੱਲ ਕਰ ਚੁੱਕਾ ਵੀ ਬਹੁਤ ਸਾਰੇ ਲੋਕ ਤੁਹਾਡੇ ਵੱਲੋਂ ਵੇਖ ਕੇ ਤਰਸਦੇ ਹੋਣਗੇ, ਬਹੁਤ ਸਾਰੇ ਲੋਕ ਸੁਪਨਾ ਲੈਂਦੇ ਹੋਣਗੇ, ਯਾਰ ਇਹਦੇ ਵਾਲੀ ਜ਼ਿੰਦਗੀ ਮੇਰੇ ਕੋਲ ਹੋਵੇ ਨਾ ਤੇ ਜ਼ਿੰਦਗੀ ਦਾ ਸਵਾਦ ਹੀ ਆ ਜਾਏ। ਪਰ ਤੁਸੀਂ ਆਪਣਾ ਸਵਾਦ ਕਿਰਕਰਾ ਕਰੀ ਬੈਠੇ ਹੋ, ਤੁਸੀਂ ਆਪਣਾ ਸਵਾਦ ਗਵਾਈ ਬੈਠੇ ਹੋ। ਅੱਛਾ ਚਲੋ, ਜੇ ਤੁਸੀਂ ਬਹੁਤ ਉਚਾਈ ਤੇ ਖਲੋਤੇ ਹੋਵੋ, ਕਿਸੇ ਪਹਾੜੀ ਦੀ ਚੋਟੀ ਤੇ ਖਲੋਤੇ ਹੋਵੋ, ਵੀਹ, ਪੰਜਾਹ, ਸੌ ਮੰਜ਼ਲਾ ਇਮਾਰਤ ਦੀ ਉਤਲੇ ਸਿਖਰ ਤੇ ਖਲੋਤੇ ਹੋਵੋ ਤੇ ਸਿਖਰ ਦੇ ਉੱਤੇ ਖਲੋ ਕੇ ਉਤੋਂ ਉੱਡਦਾ ਹੋਇਆ ਜਹਾਜ਼ ਵੇਖੋ ਤੇ ਇਹ ਗੱਲ ਚਿਤਵੋ, ਇਹ ਗੱਲ ਖਿਆਲ ਵਿੱਚ ਲਿਆਓ ਵੀ ਜਿਹੜੇ ਆਹ ਲੋਕ ਜਾ ਰਹੇ ਨਾ ਬੜੇ ਸੁਖੀ ਨੇ, ਪਰ ਜਿਹੜੇ ਜਹਾਜ਼ ਵਿੱਚ ਜਾ ਰਹੇ ਨੇ, ਮੈਂ ਜਹਾਜ਼ ਵਿੱਚ ਇੱਕ ਵਾਰ ਨਹੀਂ ਸੈਂਕੜੇ ਵਾਰ ਤੋਂ ਵੱਧ ਸਫ਼ਰ ਕਰ ਚੁੱਕਾ। ਜਿਹੜੇ ਜਹਾਜ਼ ਵਿੱਚ ਜਾ ਰਹੇ ਨੇ ਉਹ ਵੀ ਹੌਕੇ ਭਰਦੇ ਜਾ ਰਹੇ ਨੇ, ਉਹ ਵੀ ਕਲੇਸ਼ ਦੇ ਅੰਦਰ ਹੀ ਜਾ ਰਹੇ ਨੇ, ਉਹ ਵੀ ਇਸੇ ਖਲਜਗਣ ਵਿੱਚ ਹੀ ਮਸਤ ਨੇ, ਇਹਨਾਂ ਹੌਕਿਆਂ ਝੋਰਿਆਂ ਵਿੱਚ ਹੀ ਗਵਾਚੇ ਨੇ ਵੀ ਮੇਰੇ ਕੋਲ ਆ ਨਹੀਂ, ਮੇਰੇ ਕੋਲ ਆ ਨਹੀਂ, ਮੇਰੇ ਕੋਲ ਆ ਨਹੀਂ। ਉਹ ਉੱਚੇ ਉੱਡਦੇ ਵੀ ਦੁਖੀ ਨੇ, ਤੁਸੀਂ ਨੀਵੇਂ ਖਲੋਤੇ ਦੁਖੀ ਹੋ। ਫਰਕ ਕਿਹੜੀ ਗੱਲ ਦਾ ਹੈ? ਫਰਕ ਇੱਕ ਗੱਲ ਦਾ ਹੈ ਵੀ ਆਪਣੇ ਆਪ ਨੂੰ ਬਦਲਣਾ ਸੀ, ਜੋ ਤੁਸੀਂ ਬਦਲਣ ਦੇ ਉੱਤੇ ਵਰਕ ਨਹੀਂ ਕਰ ਰਹੇ, ਬਦਲਣ ਦੇ ਉੱਤੇ ਕੰਮ ਨਹੀਂ ਕਰ ਰਹੇ। ਹਕੀਕਤ ਇਹ ਹੈ ਵੀ ਆਪਣੇ ਆਪ ਨੂੰ ਖੁਸ਼ ਰੱਖਣ ਦੀ ਕਲਾ ਸਿਰਫ ਤੁਹਾਡੇ ਕੋਲ ਹੈ। ਇੱਦਾਂ ਦੀ ਦਵਾਈ ਨਹੀਂ ਹੈ ਵੀ ਡਾਕਟਰ ਦੇ ਦੇਗਾ, ਵੈਦ ਦੇ ਦੇਗਾ, ਇੱਦਾਂ ਦੀ ਦਵਾਈ ਨਹੀਂ। ਖੁਸ਼ ਰੱਖਣ ਦੀ ਕਲਾ ਤੁਹਾਡੇ ਕੋਲ ਹੈ, ਅੰਦਰੋਂ ਪੈਦਾ ਕਰਨੀ ਹੈ। ਇਹ ਕਲਾ ਨੂੰ ਜ਼ਰੂਰ ਪੈਦਾ ਕਰੋ। ਇਸ ਕਲਾ ਦੇ ਨਾਲ ਤੁਹਾਡੀ ਨੀਅਤ ਸਾਫ਼ ਹੋ ਜਾਏਗੀ, ਹੌਕੇ ਚੋਰੇ ਡਿਪਰੈਸ਼ਨ ਮਿਟ ਜਾਏਗਾ। ਇੱਦਾਂ ਹੀ ਸਮਝ ਲਓ ਵੀ ਤੁਸੀਂ ਬਚਪਨ ਦੇ ਅੰਦਰ ਜਦੋਂ ਖਿਡੌਣਿਆਂ ਦੇ ਨਾਲ, ਛੋਟੀਆਂ ਕਾਰਾਂ, ਛੋਟਿਆਂ ਖਿਡੌਣਿਆਂ ਨਾਲ ਖੇਡਦੇ ਸੀ ਨਾ, ਖੁਸ਼ੀ ਸੀ, ਤੇ ਵੱਡੇ ਖਿਡੌਣੇ ਤੁਹਾਡੇ ਕੋਲ ਆਏ, ਤੁਸੀਂ ਦੁਖੀ ਹੋ ਗਏ। ਇਹ ਸਮਝਦੇ ਰਹੋ ਵੀ ਇਹ ਵੀ ਮੇਰੇ ਕੋਲ ਖਿਡੌਣੇ ਹੀ ਨੇ, ਉਹ ਵੀ ਚਾਰ ਦਿਨ ਦਾ ਮੇਲਾ ਸੀ, ਇਹ ਵੀ ਚਾਰ ਦਿਨ ਦਾ ਮੇਲਾ ਹੀ। ਇਹ ਹੌਕੇ ਝੋਰੇ ਕਲੇ ਕਲੇਸ਼ ਕਿਉਂ?